ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਚੁਣੇ ਗਏ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੀ ਚੋਣ ਮੁਹਿੰਮ ਦੌਰਾਨ ਵਡਮੁੱਲਾ ਯੋਗਦਾਨ ਪਾਉਣ ਵਾਲੇ ਵਿਧਾਨ ਸਭਾ ਹਲਕਾ ਪਠਾਨਕੋਟ ਨਾਲ ਸੰਬੰਧਿਤ ਕਾਂਗਰਸ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਦਾ ਧੰਨਵਾਦ ਕਰਨ ਲਈ ਪਠਾਨਕੋਟ ਸਥਿਤ ਇੱਕ ਰਿਜ਼ੋਰਟ ਵਿੱਚ ਅਮਿਤ ਵਿਜ, ਸਾਬਕਾ ਵਿਧਾਇਕ ਦੀ ਅਗਵਾਈ ਵਿੱਚ ਵਿਸ਼ਾਲ ਇਕੱਤਰਤਾ ਕੀਤੀ ਗਈ। ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਵਿਸ਼ੇਸ਼ ਰੂਪ ਵਿੱਚ ਸ਼ਿਰਕਤ ਕਰਕੇ ਵਿਧਾਨ ਸਭਾ ਹਲਕਾ ਪਠਾਨਕੋਟ ਦੇ ਸਮੂਹ ਆਗੂ ਅਤੇ ਵਰਕਰਾਂ ਦਾ ਉਹਨਾਂ ਨੂੰ ਕਾਮਯਾਬ ਬਣਾਉਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਜ਼ਿਲ੍ਹਾ ਪਠਾਨਕੋਟ ਦੀ ਸਰਬਪੱਖੀ ਵਿਕਾਸ ਲਈ ਹਰ ਸੰਭਵ ਯਤਨ ਕਰਨਗੇ। ਇਸ ਮੌਕੇ ਪੰਨਾ ਲਾਲ ਭਾਟੀਆ, ਮੇਅਰ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਪੋਕਸਮੈਨ ਟੀਨਾ ਚੌਧਰੀ, ਕਾਂਗਰਸ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਰਕੇਸ਼ ਬਬਲੀ, ਜੁਗਲ ਕਿਸ਼ੋਰ, ਜੋਗਿੰਦਰ ਪਹਿਲਵਾਨ, ਸ਼ਾਮ ਮਹਾਜਨ, ਬਲਜੀਤ ਸਿੰਘ, ਅਮਰੀਕ ਸਿੰਘ, ਇੰਦਰਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਲੀਡਰ ਦੀ ਲੋੜ ਸੀਗੀ, ਜਨਤਾ ਨੇ ਦੇਤਾ। ਦੇਸ਼ ਨੂੰ ਵੱਡੇ ਆਪੋਜੀਸ਼ਨ ਦੀ ਲੋੜ ਸੀਗੀ, ਜਨਤਾ ਨੇ ਦੇਤਾ। ਹੁਣ ਤੁਹਾਡੇ ਏਰੀਏ ਵਾਸਤੇ
ਦੇਖੋ, ਪਹਿਲੀ ਗੱਲ ਤੇ ਆਪਾਂ ਕਿਹਾ ਕਿ ਵੱਡਾ ਲੀਡਰ ਗੁਰਦਾਸਪੁਰ ਨੂੰ ਦੇ ਦਿੱਤਾ ਹੈ। ਮੈਂ ਲੀਡਰ ਨਹੀਂ, ਮੈਂ ਇਹਨਾਂ ਦਾ ਸੇਵਕ ਹਾਂ, ਕਿਉਂਕਿ ਬਹੁਤ ਦੇਰ ਤੋਂ ਇਸੇ ਆਪਣੀ ਕਾਂਗਰਸ 'ਚ ਆਪਣੇ ਵਰਕਰਾਂ ਦੇ ਨਾਲ ਰਿਹਾ। ਤੋ ਉਹਨਾਂ ਦੇ ਵਿੱਚ ਲੀਡਰ ਉਹ ਹੁੰਦੇ ਨੇ ਸਨੀ ਦਿਓਲ ਵਰਗੇ, ਜਿਹੜੇ ਉੱਤੋਂ ਆਣ ਕੇ ਡਿੱਗਦੇ ਨੇ। ਉਹ ਮੈਂ ਤੇ ਇਹਨਾਂ ਲੋਕਾਂ ਦੇ ਵਿੱਚੋਂ ਹੀ, ਤੁਹਾਡੇ ਸਾਰਿਆਂ ਚੋਂ ਹੀ, ਤੁਸੀਂ ਜਦੋਂ ਟੈਲੀਫੋਨ ਕਰਦੇ ਹੋ ਉਦੋਂ ਚੁੱਕੀਦਾ। ਦੂਸਰੀ ਚੀਜ਼ ਕਿ ਰਾਹੁਲ ਗਾਂਧੀ ਹੋਣਾਂ ਦਾ ਐਲਓਪੀ ਬਣਨਾ, ਲੀਡਰ ਆਫ ਆਪੋਜੀਸ਼ਨ ਬਣਨਾ, ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜੀ ਮਨਮਰਜ਼ੀ ਚੱਲਦੀ ਰਹੀ ਸੀ ਕਿ ਪਿਛਲੀ ਸਰਕਾਰ 'ਚ ਸਾਰੇ ਦੇ ਸਾਰੇ ਐਮਪੀ, 134 ਐਮਪੀਆਂ ਨੂੰ ਡਿਸਕੁਆਲੀਫਾਈ ਕਰਕੇ ਬਾਹਰ ਕੱਢ ਦਿੱਤਾ ਗਿਆ ਔਰ ਉਹਨਾਂ ਨੂੰ ਸਸਪੈਂਡ ਕਰਕੇ ਬਾਹਰ ਕੱਢ ਦਿੱਤਾ ਗਿਆ, ਉਹ ਚੀਜ਼ ਹੁਣ ਨਹੀਂ ਹੋਏਗੀ। ਮਜ਼ਬੂਤ ਆਪੋਜੀਸ਼ਨ ਹੈ ਔਰ ਹਰ ਚੀਜ਼ ਤੇ ਜਿਹੜੀ ਦੇਸ਼ ਲਈ ਹੋਏਗੀ ਉਹਦੇ ਤੇ ਗੱਲ ਕਰਾਂਗੇ। ਜਿਹੜੀ ਸਾਡੇ ਗੁਰਦਾਸਪੁਰ ਦੀ ਹੋਏਗੀ ਉਹਦੀ ਪੂਰੀ ਮੰਗ ਚੁੱਕੀ ਜਾਏਗੀ ਔਰ ਉਹ ਮੰਗ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸਾਡੇ ਕੋਲ ਦੇਖੋ ਇੱਕ ਚੀਜ਼ ਬਹੁਤ ਹੈ ਕਿ ਜੋ ਬਾਰਡਰ ਲੱਗਦਾ ਪੂਰਾ ਦਾ ਪੂਰਾ, ਇੱਥੋਂ ਦਾ ਨੌਜਵਾਨ ਉਦੋਂ ਨਸ਼ਿਆਂ 'ਚੋਂ ਬਾਹਰ ਨਿਕਲੂ ਜੇ ਇੱਥੇ ਕੰਮ ਆਏਗਾ। ਕੰਮ ਤਦ ਹੀ ਆਏਗਾ ਜੇ ਇੱਥੇ ਇੰਡਸਟਰੀ ਆਏਗੀ, ਤੇ ਇੰਡਸਟਰੀ ਤਾਂ ਆਏਗੀ ਜੇ ਹਿੱਲ ਸਟੇਟ ਵਾਲੇ ਸਾਨੂੰ ਬੈਨੀਫਿਟਸ ਦਿੱਤੇ ਜਾਣਗੇ। ਤੇ ਉਹਦੇ ਚ ਬਾਅਦ ਤੋਂ ਮੈਂ ਪ੍ਰਧਾਨ ਮੰਤਰੀ ਨੂੰ ਇੱਕ ਚੀਜ਼ ਦੱਸ ਦੇਣੀ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਕਿ ਜਿਸ ਦਿਨ ਲੋਕਾਂ ਦੇ ਬੱਚਿਆਂ ਦੇ ਹੱਥਾਂ 'ਚ ਕੰਮ ਆ ਗਿਆ, ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਕੋਈ ਵਿਹਲਾ ਫਿਰੇਗਾ। ਇਹ ਚੀਜ਼ਾਂ ਸਾਨੂੰ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਅਸੀਂ ਕਰਨੇ ਆ, ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਣੇ ਪੈਣਗੇ ਕਿ ਗੈਂਗਿਜ਼ਮ ਕਿੱਦਾਂ ਖਤਮ ਕਰਨਾ ਵਾ, ਐਕਸਟੋਰਸ਼ਨ ਕਿੱਦਾਂ ਖਤਮ ਕਰਨੀ ਆ, ਜੇਲ੍ਹਾਂ ਦੇ ਵਿੱਚੋਂ ਕਿਵੇਂ ਜਿਹੜੀਆਂ ਵੀਡੀਓ ਕਾਲਸ ਹੁੰਦੀਆਂ ਜਾਂ ਵੀਡੀਓ ਕਾਨਫਰੰਸ ਹੁੰਦੀ ਆ, ਉਹ ਕਿਵੇਂ ਖਤਮ ਕਰਨੀ ਆ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨਾ, ਇਹ ਰੋਡ ਮੈਪ ਇੱਕ ਬਣੇਗਾ। ਇਹ ਸਾਰੇ ਪੰਜਾਬ ਦੀ, ਮੇਰੀ ਇਕੱਲੀ ਨਹੀਂ, ਪੂਰੇ ਹਿੰਦੁਸਤਾਨ ਦਾ ਜਿਹੜਾ ਬਾਰਡਰ ਆ, ਉਹਨੂੰ ਬੇਸ਼ੱਕ ਪੂਰੇ ਹਿੰਦੁਸਤਾਨ ਦੇ ਬਾਰਡਰ ਨੂੰ ਦਿਓ, ਪਰ ਪੰਜਾਬ ਦੀ ਉਹਦੇ 'ਚ ਪਹਿਲ ਹੋਣੀ ਚਾਹੀਦੀ ਆ, ਤਾਂ ਕਿ ਅਸੀਂ ਜ਼ਮੀਨ ਦੀ ਜਿਹੜੀ ਜ਼ੀਰੋ ਲਾਈਨ ਤੱਕ ਸਾਡੀ ਖੇਤੀ ਹੋ ਰਹੀ ਹੈ, ਜ਼ੀਰੋ ਲਾਈਨ ਤੁਸੀਂ ਉਹਦੇ ਤੋਂ ਅੱਗੇ ਜਦੋਂ ਤਾਰ ਆ ਜਾਂਦੀ ਹੈ, ਉਹਦੇ ਅੱਗੇ ਸਾਡੀ ਖੇਤੀ ਹੋ ਰਹੀ ਹੈ। ਔਰ ਉੱਥੋਂ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਉਹਦਾ ਪਰਮਿਟ ਦਿੱਤਾ ਜਾਂਦਾ ਕਿ ਤੁਸੀਂ ਕੰਮ ਕਰ ਸਕਦੇ ਹੋ। ਉੱਥੋਂ ਤੱਕ ਜੇ ਪੰਜਾਬ ਕੰਮ ਕਰ ਰਿਹਾ ਤੇ ਕੀ ਗੱਲ ਕਿ ਤੁਸੀਂ 50 ਕਿਲੋਮੀਟਰ ਤੱਕ BSF ਹਟਾਈ ਆ, ਤੁਸੀਂ ਬਾਰਡਰ ਡਿਕਲੇਅਰ ਕਰਤਾ, ਤੁਸੀਂ ਡਿਸਟਰਬ ਏਰੀਆ ਨੂੰ ਡਿਕਲੇਅਰ ਕਰਤਾ, ਤੇ ਕਿਉਂ ਨਾ ਇੰਨਾ ਡਿਸਟਰਬ ਜਾਂ ਬਾਰਡਰ ਦੇ ਵਿੱਚ 40 ਜਾਂ 50 ਕਿਲੋਮੀਟਰ ਦੇ ਵਿੱਚ ਇੰਡਸਟਰੀ ਨੂੰ ਕਿਉਂ ਨਹੀਂ ਸਾਨੂੰ ਡਿਵੈਲਪ ਕਰਨਾ ਚਾਹੀਦਾ? ਇਹ ਮੁੱਦਾ ਰੱਖਣਾ।
ਜਨਾਬ, ਹੜ੍ਹਾਂ ਦਾ ਸੀਜ਼ਨ ਆਉਣ ਵਾਲਾ, ਤਿਆਰੀਆਂ ਕੀਤੀਆਂ ਜਾ ਰਹੀਆਂ ਬਾਰਡਰ ਤੇ, ਆਪਾਂ ਦੇਖ ਕੇ ਆਏ ਹਾਂ।
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਵੀ ਗਿਆ ਸੀ ਤੇ ਡੇਰਾ ਬਾਬਾ ਨਾਨਕ, ਗੁਰਚੱਕ ਪਿੰਡ ਦੇ ਕੋਲ, ਧਰਮਕੋਟ ਦੇ ਕੋਲ। ਪਿਛਲੀ ਵਾਰ ਜਦੋਂ ਹੜ੍ਹ ਆਇਆ, ਉਸ ਵੇਲੇ ਮੈਂ 1 ਕਿਲੋਮੀਟਰ ਤੇ ਪਿੰਡ ਵਾਲਿਆਂ ਅਸੀਂ ਇਕੱਠਿਆਂ ਨੇ ਉਹਦੇ 1 ਕਿਲੋਮੀਟਰ ਦੀ ਧੁੱਸੀ ਬਣਾਈ ਸੀ। ਉਹਦੇ 'ਚ ਪੰਜਾਬ ਸਰਕਾਰ ਇੱਕ ਦਿਨ ਨਹੀਂ ਪੁੱਛਣ ਆਈ ਕਿ ਕੀ ਕਰ ਰਹੇ ਹੋ। ਲੋਕਾਂ ਨੇ ਆਪਣੀਆਂ ਜ਼ਮੀਨਾਂ 'ਚ ਕਿ ਗਾਂਹ ਅਗਲਾ ਹੜ੍ਹ ਜਿਹੜਾ ਆਉਣਾ, ਉਹਦੇ ਲਈ ਕੀਤਾ। ਉੱਥੇ ਤੇ ਅਜੇ ਮਹਾਜਨ ਸਾਹਿਬ ਬੋਰੀਆਂ ਵੀ ਨਹੀਂ ਭੇਜੀਆਂ। ਉੱਥੇ ਜਿੰਨੀ ਦੇਰ ਮੈਨੂੰ ਯਾਦ ਹੈ ਅੱਜ ਵੀ, ਮੈਂ ਡੇਰਾ ਬਾਬਾ ਨਾਨਕ ਤੇ ਕਲਾਨੌਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ 10 ਕਰੋੜ ਦੇ ਸਪਰ ਬਣਾਏ ਸੀ, ਪੱਥਰ ਲਾਏ ਸੀ ਤੇ ਉੱਥੇ ਹੜ੍ਹ ਦੀ ਰੋਕਥਾਮ ਕਰ ਦਿੱਤੀ। ਤੇ ਅਗਲੇ ਪਾਸੇ ਗਵਰਨਮੈਂਟ ਜੇ ਹੁਣ ਕੰਟਰੋਲ ਬਣਾ ਰਹੀ, ਬੋਰੀਆਂ ਨਾਲ ਹੜ੍ਹ ਨਹੀਂ ਰੁਕਦੇ। ਇਹ ਆਨਗੋਇੰਗ ਵਰਕ ਹੁੰਦਾ ਕਿ ਜਿੱਥੇ ਵੀ ਕਿਤੇ ਧੁੱਸੀ ਦਾ ਸਾਨੂੰ ਪਤਾ ਲੱਗਦਾ ਕਿ ਇੱਥੋਂ ਧੁੱਸੀ ਨੂੰ ਡਾਇਰੈਕਟ ਅਟੈਕ ਹੁੰਦਾ, ਉੱਥੇ ਇਮੀਡੀਏਟਲੀ ਡਰੇਨੇਜ ਡਿਪਾਰਟਮੈਂਟ ਪੱਥਰ ਲਾਉਣ ਦੀ ਚਿੱਠੀ ਲਿਖ ਕੇ ਭੇਜਦਾ। ਕੀ ਅਜੇ ਤੱਕ ਕਿਸੇ ਨੇ ਭੇਜਿਆ? ਮੇਰੇ ਖਿਆਲ 'ਚ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਤੇ ਕੋਈ ਸਪਰ ਨਹੀਂ ਬਣਿਆ, ਕੋਈ ਪੱਥਰ ਨਹੀਂ ਲੱਗਾ। ਇਹਦੇ 'ਚ ਪੰਜਾਬ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੋਏਗਾ ਕਿ ਜੇ ਨਹੀਂ ਕਰਦੇ। ਆਪਾਂ ਇਹ ਕਹਿੰਦੇ ਆ ਕਿ ਇਹ ਕਹਿੰਦੇ ਅਸੀਂ ਬਿਜਲੀ ਜਿਹੜੀ ਆ ਬਹੁਤ ਦੇ ਰਹੇ ਹਾਂ। ਮੇਰਾ ਖਿਆਲ ਹੈ ਕਿ ਜਿੰਨੇ ਬਿਜਲੀ ਦੇ ਕੱਟ ਲੱਗ ਰਹੇ ਨੇ ਤੇ ਲੋਕ ਇਹ ਜਿਹੜੀ ਹਾਹਾਕਾਰ ਮਚੀ ਹੈ, ਪਰ ਪਤਾ ਨਹੀਂ ਵੀ ਇਹਨਾਂ ਨੇ ਕਿੱਥੋਂ ਕਿਹਾ, ਮੈਨੂੰ ਤੇ ਆਪ ਨੂੰ ਨਹੀਂ ਸਮਝ ਨਹੀਂ ਆ ਰਹੀ। ਮੈਂ ਆਪ ਪਿੱਛੇ ਪਿੰਡ ਰਿਹਾ ਪੂਰਾ ਦਿਨ, ਇਹ 3 ਦਿਨ, ਤਿੰਨਾਂ ਦਿਨ ਪੂਰੇ ਰਾਤ ਨੂੰ ਜਨਰੇਟਰ ਚੱਲਦਾ ਰਿਹਾ, ਬਿਜਲੀ ਨਹੀਂ ਪੂਰੀ ਪਹੁੰਚੀ। ਮੈਂ ਵੀ ਆਖਿਆ, ਮੈਂ ਕਿਹਾ ਮੈਨੂੰ ਕੀ ਹੈ ਕਿ ਜਦੋਂ ਲੋਕ ਹੀ ਨਹੀਂ ਉੱਠ ਰਹੇ, ਕਿ ਜਿੰਨਾ ਚਿਰ ਆਵਾਮ ਨਹੀਂ ਉੱਠੇਗਾ, ਤੁਸੀਂ ਵੀ ਸਿਰ ਅੱਗੋਂ ਹਿਲਾ ਰਹੇ ਹੋ ਕਿ ਬਿਜਲੀ ਦੇ ਕੱਟ ਲੱਗੇ ਆ, ਪਰ ਚੈਨਲ ਬੋਲਦੇ ਹੀ ਨਹੀਂ ਕਿ ਬਿਜਲੀ ਦੇ ਕੱਟ ਲੱਗੇ ਆ। ਕਿ ਯਾਰ ਸਾਨੂੰ ਸਾਰਿਆਂ ਦੀ ਆਪਣੀ, ਸਾਰਿਆਂ ਦੀ ਸਾਂਝੀ ਲੜਾਈ ਆ, ਇਹਨੂੰ ਲੈ ਕੇ ਅੱਗੇ ਚੱਲੀਏ ਤੇ ਪੰਜਾਬ ਦੇ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਨੇ, ਜੋ ਸੜਕਾਂ ਦੇ ਬੁਰੇ ਹਾਲ ਨੇ, ਜੋ ਪਾਣੀ ਦੇ ਬੁਰੇ ਹਾਲ ਨੇ, ਉਹਨਾਂ ਸਾਰਿਆਂ ਦਾ ਸਾਨੂੰ ਅੱਗੇ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਮੈਂ ਤੇ ਬੜੇ ਖੁੱਲ੍ਹੇ ਮਨ ਨਾਲ ਕਹਿਣਾ ਕਿ ਜਿਹੜੀ ਪਾਰਲੀਮੈਂਟ 'ਚ ਗੱਲ ਹੋਏਗੀ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੀ ਗੱਲ ਕੀਤੀ ਜਾਏਗੀ। ਉੱਥੇ ਇਹ ਨਹੀਂ ਗੱਲ ਹੋਏਗੀ ਕਿ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਬਿਲਕੁਲ ਨਹੀਂ। ਇਹ ਜਿਹੜਾ ਪੰਜਾਬ ਆ, ਇਹ ਸਾਡਾ ਔਰ ਸਾਡੇ ਸਾਰਿਆਂ ਦਾ। ਇਹ ਪੰਜਾਬ ਦੇ ਜਿਹੜੇ ਜਿਹੜੇ ਵੀ ਫੰਡ ਰੁਕੇ ਨੇ, ਉਹਨਾਂ ਦੀ ਅਸੀਂ ਠੋਕ ਕੇ ਉੱਥੇ ਗੱਲ ਕਰਾਂਗੇ।